ਰਣਜੀਤ ਕੌਰ ਜੀ।
ਕੈਂਡੀਡੇਟ?
ਹਾਂਜੀ।
ਕਿਵੇਂ ਦੀ ਇਲੈਕਸ਼ਨ ਹੈ?
ਠੀਕ ਹੋ ਰਹੀ ਹੈ ਭਾਜੀ, ਵਧੀਆ ਹੋ ਰਹੀ ਹੈ।
ਕਿੰਨੀ VOTING ਹੋ ਚੁੱਕੀ ਹੁਣ ਤੱਕ?
ਸਾਡੀ ਵੋਟ ਹੈਗੀ ਆ ਜੀ ਛੇ ਕੁ ਸੌ ਹੋਣੀ।
ਹੁਣ ਤੱਕ ਕਿੰਨੀ ਪਈ?
ਅਹ ਸਾਢੇ ਕੁ ਚਾਰ ਸੌ ਤੱਕ ਪਹੁੰਚ ਗਏ। ਹਾਂਜੀ।
ਤੇ ਅਮਨ ਮਾਨ ਨਾਲ ਚੱਲਦਾ?
ਹਾਂਜੀ।
ਕਿਹੜੀ ਪਾਰਟੀ ਵੱਲੋਂ ਤੁਸੀਂ
ਅਸੀਂ ਆਮ ਆਦਮੀ ਪਾਰਟੀ।
ਮੁੱਖ ਮੁਕਾਬਲਾ ਦੋਨਾਂ ਵਿੱਚ ਕਿਹੜੀ ਕਿਹੜੀ ਪਾਰਟੀ ਦੇ ਵਿੱਚ ਹੈਗਾ?
ਤੇ ਦੂਸਰੀ ਕਾਂਗਰਸ ਦੀ ਆ। ਹਾਂਜੀ, ਅਸੀਂ ਆਮ।
ਕੀ ਲੱਗਦਾ, ਕਿਵੇਂ ਦਾ ਇਲੈਕਸ਼ਨ ਰਹੇਗਾ?
ਠੀਕ ਹੈ ਭਾਜੀ, ਵਧੀਆ ਵਧੀਆ ਸਹਿਯੋਗ ਦੇ ਰਹੇ ਆ ਲੋਕੀ।
ਜੋ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੰਮ ਨੇ ਕਰਾਏ ਨੇ ਚਾਰ ਸਾਲ ਦਾ, ਇਹ ਲੋਕ ਉਹਨਾਂ ਦੇ ਕੰਮਾਂ ਤੋਂ ਲੈ ਕੇ
ਬਹੁਤ ਖੁਸ਼ ਨੇ। ਹਾਂਜੀ, ਤੇ ਅੱਗੇ ਵੀ ਜੇ ਅਸੀਂ ਬਣਾਂਗੇ ਤੇ ਜ਼ਰੂਰ ਕਰਾਂਗੇ ਸਾਰੇ ਕੰਮ ਜਿਹੜੇ ਰਹਿੰਦੇ ਨੇ, ਸਾਡੇ ਪਿੰਡ ਦਾ ਵਿਕਾਸ ਹੋਏਗਾ, ਜਿਹੜੇ ਕੰਮ ਰਹਿੰਦੇ ਨੇ ਤਾਂ ਜ਼ਰੂਰ ਕਰਾਂਗੇ।
ਤੇਰਾ ਨਾਮ ਕੀ ਹੈ?
ਕੀ ਨਾਮ?
ਮੇਰਾ ਨਾਮ ਰਣਜੀਤ ਕੌਰ।
ਇਲੈਕਸ਼ਨ ਤੁਸੀਂ ਕੈਂਡੀਡੇਟ ਹੋ?
ਹਾਂਜੀ, ਮੇਰੇ ਮਿਸਿਸ ਕੈਂਡੀਡੇਟ ਗੁਰਵਿੰਦਰ ਕੌਰ।
ਅੱਛਾ।
ਕਿੱਦਾਂ ਲੱਗ ਰਿਹਾ, ਚੋਣ ਕਿੱਦਾਂ ਹੋ ਰਹੀ ਹੈ?
ਬਹੁਤ ਵਧੀਆ ਚੋਣ ਅਮਨ ਮਾਨ ਨਾਲ ਹੋ ਰਹੀ ਹੈ ਜੀ। ਹਾਂਜੀ, ਬਹੁਤ ਵਧੀਆ ਚੱਲ ਰਿਹਾ। ਵੋਟਰਾਂ ਦੇ ਬਿਲਕੁਲ ਅਮਨ ਮਾਨ ਨਾਲ ਵੋ- ਵੋਟਰ ਵੋਟ ਪਾ ਰਹੇ ਆ, ਕੋਈ ਕਿਸੇ ਦਾ ਕੋਈ ਦਬਾਅ ਨਹੀਂ ਹੈਗਾ।
ਲੋਕ ਵੋਟਾਂ ਪਾਉਣ ਵਾਸਤੇ ਨਿਕਲੇ ਹੋਏ?
ਹਾਂਜੀ, ਬਿਲਕੁਲ ਬਿਲਕੁਲ। ਸਵੇਰ ਦੀਆਂ ਅੱਠ ਵਜੇ ਦੀਆਂ ਕਤਾਰਾਂ ਲੱਗੀਆਂ ਹੋਈਆਂ ਵਾ।
ਤਰ੍ਹਾਂ ਲੱਗੇ। ਕਿੰਨੀਆਂ ਵੋਟਾਂ ਟੋਟਲ?
ਹਾਂਜੀ, ਟੋਟਲ ਅੱਠ ਸੌ ਉਣਹੱਤਰ ਵੋਟਾਂ ਵਾ।
ਹੁਣ ਤੱਕ ਕਿੰਨੀਆਂ ਪੈ ਗਈਆਂ?
ਕਰੀਬ ਇੱਕ ਸੌ ਸੱਤਰ ਵੋਟਾਂ ਹੁਣ ਤੱਕ ਪੋਲ ਹੋ ਗਈਆਂ ਵਾਂ।
ਸੱਤਰ ਹੋ ਗਈਆਂ।
ਹਾਂਜੀ,
ਤੁਹਾਡੀ ਕਿੰਨਵੀਂ ਚੋਣ ਆ?
ਪ੍ਰਸ਼ਾਸਨ ਦੇ
ਸਾਡੀ ਛੇਵੀਂ। ਹਾਂਜੀ, ਪਹਿਲੇ ਪੰਜ ਵਾਰੀ ਅਸੀਂ ਸਰਪੰਚ ਬਣ ਚੁੱਕੇ, ਛੇਵੀਂ ਸਾਡੇ ਇਲੈਕਸ਼ਨ।
ਕਿਹੜੀ ਪਾਰਟੀ ਵੱਲੋਂ?
ਕਾਂਗਰਸ ਪਾਰਟੀ ਵੱਲੋਂ।
ਕਾਂਗਰਸ।
ਹਾਂਜੀ,
ਕੀ ਉਮੀਦ ਕਰਦੇ ਜੀ ਸਰਕਾਰ ਤੁਹਾਨੂੰ ਲੋਕੀ ਮੌਕਾ ਦਿੰਦੇ, ਕਿਹੜੇ ਕਿਹੜੇ ਕੰਮ ਨੇ ਜਿਹੜੇ ਕਰਨ ਵਾਲੇ ਕਰੋਗੇ?
ਅਸੀਂ ਸਭ ਤੋਂ ਪਹਿਲਾਂ ਤੇ ਸਾਡੇ ਪਿੰਡ ਵਿੱਚ ਅਸੀਂ ਸਟੇਡੀਅਮ ਬਣਾਵਾਂਗੇ। ਸਾਡੇ ਯੂਥ ਦੀ ਬਹੁਤ ਵੱਡੀ ਮੰਗ ਆ ਵੀ ਸਾਡੇ ਖੋਦੇਬੇਟ ਖੋਦੇਬੇਟ ਪੰਚਾਇਤੀ ਜ਼ਮੀਨ ਸਾਡੇ ਕੋਲ ਅਠਾਸੀ ਕਿੱਲੇ ਪੰਚਾਇਤੀ ਜ਼ਮੀਨ ਆ ਤੇ ਇੱਥੇ ਸਕੂਲ ਦੇ ਲਾਗੇ ਆਹ ਸਾਹਮਣੇ ਜਗ੍ਹਾ ਵਾ, ਅਸੀਂ ਇੱਥੇ ਸਟੇਡੀਅਮ ਬਣਾਉਣਾ ਚਾਹੁੰਦੇ ਹਾਂ ਸਰ। ਬਾਕੀ ਉਸ ਤੋਂ ਅੱਗੇ ਜੋ ਬਿਜਲੀ ਕਾਰ ਦੂਜੇ ਤੀਜੇ ਗਲੀਆਂ ਨਾਲੀਆਂ ਦਾ ਸਾਡੇ ਪਿੰਡ ਬਿਲਕੁਲ ਕੰਮ ਕੰਪਲੀਟ ਹੋ ਚੁੱਕਾ ਵਾ। ਜਿਹੜੀ ਸਰਕਾਰਾਂ ਆਉਂਦੀਆਂ ਕਹਿੰਦੇ ਗਲੀਆਂ ਨਾਲੀਆਂ ਗਲੀਆਂ ਨਾਲੀਆਂ, ਸਾਡੇ ਪਿੰਡ ਗਲੀਆਂ ਨਾਲੀਆਂ ਦਾ ਬਿਲਕੁਲ ਕੰਮ ਨਹੀਂ ਹੈਗਾ।
ਸਰਕਾਰ ਤੇ ਹੁਣ ਵੀ ਦੂਜੀ ਆ, ਤੇ ਤੁਹਾਨੂੰ ਲੱਗਦਾ ਇਲੈਕਸ਼ਨ ਅਮਨ ਮਾਨ ਨਾਲ ਜਾਂ ਇਮਾਨਦਾਰੀ ਨਾਲ ਹੋ ਰਹੀ ਹੈ?
ਹਾਂਜੀ, ਬਿਲਕੁਲ ਆਰਾਮਦਾਈ ਨਾਲ ਹੋ ਰਹੀ ਆ। ਸਾਨੂੰ ਵੋਟਰਾਂ ਦੇ ਬਿਲਕੁਲ ਯਕੀਨ ਆ, ਵੋਟਰ ਅਮਨ ਮਾਨ ਨਾਲ ਵੋਟ ਪਾ ਰਹੇ ਆ, ਸਾਨੂੰ ਬਿਲਕੁਲ ਮਾਣ ਹੈ।
ਬਾਕੀ ਪ੍ਰਸ਼ਾਸਨ ਦੇ ਪ੍ਰਬੰਧ ਕਿੱਦਾਂ ਦੇ?
ਹਾਂਜੀ, ਬਹੁਤ ਵਧੀਆ ਪ੍ਰਬੰ- ਪ੍ਰਬੰਧ ਆ।
ਪ੍ਰਸ਼ਾਸਨ ਦੇ ਪ੍ਰਬੰਧ ਕਿੱਦਾਂ ਦੇ?
ਹਾਂਜੀ, ਬਹੁਤ ਵਧੀਆ ਪ੍ਰਬੰਧ ਚੱਲ ਰਹੇ। ਹਾਂਜੀ,
ਕੀ ਨਾਮ ਤੁਹਾਡਾ?
ਕੋਈ।
ਸਾਡੇ ਬੂਥ ਤੇ ਬਿਲਕੁਲ ਬੈਂਚ ਚੁਤਾਲੀ ਲੱਗੀ ਹੋਈ ਹੈ ਵੈਸੇ ਤੇ।
ਕਿਹੜੇ ਕਿਹੜੇ ਕੈਂਡੀਡੇਟ ਕੈਂਡੀਡੇਟ ਕਿਹੜੇ ਕਿਹੜੇ ਤੁਹਾਡੇ, ਕੀ ਨਾਮ ਮੈਡਮ?
ਮੇਰੇ ਮਿਸੇਜ ਗੁਰਵਿੰਦਰ ਕੌਰ ਆ ਜਿਹੜੇ ਇਲੈਕਸ਼ਨ ਲੜ ਰਹੇ ਆ, ਉਹ ਸਾਡੇ ਮੈਂਬਰ ਪੰਚਾਇਤ ਹੈਗੇ ਆ ਬਲਕਾਰ ਸਿੰਘ।
ਦੂਜੇ ਕੋਲ ਕੌਣ ਵਾਲੇ?
ਦੂਜੇ ਬੰਦੇ ਹੈਗੇ ਆ ਰਣਜੀਤ ਕੌਰ ਤੇ ਜਿਹੜੇ ਸਰਪੰਚੀ ਦੇ ਕੈਂਡੀਡੇਟ ਆ, ਤੇ ਜਿਹੜੇ ਹੈਗੇ ਦੂਜੇ ਉਹ ਕਾਲਮ ਸੀ।
ਓਕੇ।